ਮੋਹਾਲੀ ਤੋਂ ਅਪਾਹਿਜ ਨੌਜਵਾਨਾਂ ਦਾ ਜਥਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚਿਆ, ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਇਸ ਜਥੇ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੋਹਾਲੀ ਦੇ Amritsar ਇੱਕ ਜਥੇ ਦੇ ਰੂਪ ਵਿੱਚ ਪਹੁੰਚੇ, ਜਿੱਥੇ ਸਨਮਾਨਿਤ ਕੀਤਾ ਗਿਆ ਤੇ ਨਾਲ ਹੀ ਮੋਹਾਲੀ ਵਿੱਚ ਬਣ ਰਹੇ ਹਸਪਤਾਲ ਦੀ ਬਿਲਡਿੰਗ ਦੀ ਉਸਾਰੀ ਲਈ ਫੰਡ ਦੀ ਕਮੀ ਦੇ ਚੱਲਦੇ ਇਹ ਜਥਾ ਸ੍ਰੀ ਹਰਮੰਦਰ ਸਾਹਿਬ ਪਹੁੰਚਿਆ। ਇਸ ਜਥੇ ਵਿੱਚ ਸੱਠ ਦੇ ਕਰੀਬ ਨੌਜਵਾਨ ਨੇ ਜੋ ਕਿ ਅਪਾਹਿਜ ਨੇ।
ਅ, ਮੇਰਾ ਨਾਮ ਸਵਰਨਜੀਤ ਸਿੰਘ ਹੈ ਔਰ ਮੈਂ ਐਜ਼ ਅ ਚੇਅਰਪਰਸਨ ਹੈਗਾ ਸਰਵ ਹਿਊਮੈਨਿਟੀ ਸਰਵ ਗੋਡ ਚੈਰੀਟੇਬਲ ਟਰਸਟ ਮੋਹਾਲੀ ਤੋਂ। ਇਹ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਮੋਹਾਲੀ ਤੋਂ ਸ਼ੁਰੂ ਹੋਈ ਸੀ ਔਰ ਅੱਜ ਪੰਜ ਤਰੀਕ ਦੋ ਹਜ਼ਾਰ ਚੌਵੀ ਅ, Amritsar ਵਿਖੇ ਪਹੁੰਚੀ ਹੈ, ਜਿੱਥੇ ਐਡਮਿਨਿਸਟ੍ਰੇਸ਼ਨ ਨੇ ਐਡਮਿਨਿਸਟ੍ਰੇਸ਼ਨ ਨੇ ਬਹੁਤ ਭਰਵਾਂ ਅ, ਸਵਾਗਤ ਕੀਤਾ ਹੈ ਸਾਡਾ। ਇਹ ਅ, ਦ- ਤਿੰਨ ਵੀਲਚੇਅਰ ਰਨਰ ਸ਼ੁਰੂ ਹੋਏ ਸੀਗੇ, ਬਟ ਜਲਦੀ ਹੀ ਥੋੜੀ ਜਰਨੀ ਅੱਗੇ ਵਧੀ ਸੀ, ਫੋਰਥ ਵੀ ਜੁੜ ਗਿਆ ਔਰ ਬੜੇ ਹੀ ਐਡਵਰਸ ਔਰ ਔਖੇ ਕੰਡੀਸ਼ਨ ਦੇ ਵਿੱਚ ਇਹ ਉੱਥੇ ਪਹੁੰਚੇ ਨੇ ਅੱਜ। ਅ, ਸਾਡਾ ਮਕਸਦ ਸੀਗਾ ਕਿ ਅਸੀਂ ਅ, ਸਾਡਾ ਇੱਕ ਹਸਪੀਟਲ ਚੱਲਦਾ ਮੋਹਾਲੀ ਦੇ ਵਿਖੇ, ਜਿੱਥੇ ਅ, ਬਹੁਤ ਜ਼ਿਆਦਾ ਪੇਸ਼ੈਂਟ ਓਵਰ ਕਰਾਊਡਡ ਨੇ, ਫੁੱਲ ਨੇ, ਲੌਬੀਜ਼ ਦੇ ਵਿੱਚ ਪੇਸ਼ੈਂਟ ਰੱਖੇ ਹੋਏ ਨੇ, ਫਸਟ ਔਰ ਸੈਕੰਡ ਫਲੋਰ ਭਰੇ ਪਏ ਨੇ। ਅਸੀਂ ਤੀਸਰੀ ਔਰ ਚੌਥੀ ਮੰਜ਼ਿਲ ਦੀ ਉਸਾਰੀ ਕਰ ਰਹੇ ਹਾਂ, ਜਿਸ ਦੇ ਅਸੀਂ ਫੰਡ ਰੇਜ਼ ਕਰ ਰਹੇ ਹਾਂ। ਤੋਂ ਤੁਹਾਡੇ ਮੀਡੀਆ ਰਾਹੀਂ ਜੋ ਵੀ ਅ, ਦਾਨੀ ਸੱਜਣ ਪੁਰਸ਼ ਦੇਖ ਰਹੇ ਹੋਣਗੇ, ਸਾਡੇ ਨਾਲ ਜ਼ਰੂਰ ਜੁੜਨ। ਸਾਡੀ ਵੈਬਸਾਈਟ ਹੈ S H S G dot co dot in। ਅ, ਦੂਜੀ ਗੱਲ, ਸਾਡਾ ਮਕਸਦ ਸੀਗਾ ਕਿ ਸਪਾਈਨਲ ਕੋਰਡ ਇੰਜਰੀ, ਜਿਹਨੂੰ ਦੇਸੀ ਭਾਸ਼ਾ ਦੇ ਵਿੱਚ ਜਾਣਦੇ ਕਿ ਰੀੜ੍ਹ ਦੀ ਹੱਡੀ ਦੀ ਸੱਟ ਵੱਜ ਗਈ ਔਰ ਥੱਲੇ ਪਾਸੇ ਸੁੰਨ ਹੋ ਗਏ ਨਾ, ਅ, ਉਸ ਸੱਟ ਬਾਰੇ ਕੋਈ ਵੀ ਨਹੀਂ ਜਾਣਦਾ, ਉਹਦੀ ਅਵੇਅਰਨੈਸ ਹੋਵੇ, ਉਹਦੇ ਬਾਰੇ ਜਾਗਰੂਕਤਾ ਫੈਲੇ, ਇਸ ਮਕਸਦ ਨਾਲ ਇਹ ਰਨ ਸ਼ੁਰੂ ਕੀਤਾ ਗਿਆ ਸੀ।
ਅੱਗੇ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ?
ਅਸੀਂ ਦਾ- ਦਰਬਾਰ ਸਾਹਿਬ ਜਾਵਾਂਗੇ ਤੇ ਉੱਥੇ ਅ, ਜੋ SGPC ਦੇ ਮੋਹਤਬਰ ਸੱਜਣ ਨੇ, ਪ੍ਰਧਾਨ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਪਲੀਜ਼ ਸਪੋਰਟ ਕੀਤੀ ਜਾਵੇ।
ਅੱਜ ਇਸ ਦੀ ਭਾਈਚਾਰਕ ਸਾਂਝ ਦਾ ਸੰਦੇਸ਼ ਮਤਲਬ ਲੈ ਕੇ ਚੱਲੇ ਸੀ, ਉਹ ਦੇਣ ਦੇ ਵਾਸਤੇ ਮਤਲਬ ਇੱਥੇ ਦਰਬਾਰ ਸਾਹਿਬ ਪਹੁੰਚੇ ਹੈਗੇ ਤੇ ਦੋ ਸੌ ਇੱਕੀ ਕਿਲੋਮੀਟਰ ਦੀ ਅਸੀਂ ਯਾਤਰਾ ਤੈਅ ਕੀਤੀ ਹੈਗੀ ਹੈ ਤੇ ਗੁਰੂ ਰਾਮਦਾਸ ਦੀ ਨਗਰੀ ਦੇ ਉੱਤੇ ਅਸੀਂ ਆਏ ਹੈਗੇ ਹਾਂ ਤੇ ਉਹਨਾਂ ਦੇ ਦਰ ਤੋਂ ਮਤਲਬ ਆਪਣੇ ਜਿੰਨੇ ਵੀ ਸਾਡੇ ਹੈਂਡੀਕੈਪਟ ਜਾਂ ਮਤਲਬ ਅਪਾਹਜ ਭੈਣ ਭਰਾ ਹੈਗੇ ਆ, ਉਹਨਾਂ ਦੀ ਸੁੱਖ ਮੰਗਣ ਦੇ ਲਈ ਜਾਂ ਕਹਿ ਦਈਏ ਵੀ ਸੰਗਤ ਤੋਂ ਵੀ ਤੇ ਗੁਰੂ ਮਹਾਰਾਜ ਤੋਂ ਵੀ ਵੀ ਇਹਨਾਂ ਨੂੰ ਇਹਨਾਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ। ਸੰਗਤ ਨੂੰ ਕਹਿੰਦੇ ਜਿਹੜੇ ਵੀ ਆਪਾਂ ਆਪਣੇ ਐਨ ਆਰ ਆਈ ਵੀ ਹੈਗੇ ਆ ਜਾਂ ਹੋਰ ਇੱਥੇ ਸਾਥ ਹੈਗੇ ਆ ਮਤਲਬ ਦਾਨੀ ਸੱਜਣ, ਤੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਹੈਗੇ ਹਾਂ, ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਅਸੀਂ ਇੱਕ ਆਸ਼ਰਮ ਚਲਾ ਰਹੇ ਹਾਂ ਜਿੱਥੇ ਸਪਾਈਨਲ ਕੋਰਡ ਇੰਜਰੀ ਦੇ ਪੇਸ਼ੈਂਟ ਰਹਿ ਰਹੇ ਹੈਗੇ ਆ ਤੇ ਉਹਨਾਂ ਦੇ ਨਾਲ ਦੀ ਨਾਲ ਅਸੀਂ ਰੀਹੈਬਿਲਿਟੇਸ਼ਨ ਮਤਲਬ ਐਕਸਰਸਾਈਜ਼ ਦਾ ਪ੍ਰਬੰਧ ਤੇ ਉਹਨਾਂ ਦੇ ਕਾਫੀ ਵੱਡੇ ਵੱਡੇ ਜ਼ਖਮ ਹੋ ਜਾਂਦੇ ਆ, ਉਹਨਾਂ ਨੂੰ ਉਹਨਾਂ ਦਾ ਅਸੀਂ ਫ੍ਰੀ ਆਫ ਕੋਸਟ ਮਤਲਬ ਟ੍ਰੀਟਮੈਂਟ ਕਰਦੇ ਹੈਗੇ ਹਾਂ। ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦਾ ਰੀਹੈਬਿਲਿਟੇਸ਼ਨ ਹੁੰਦਾ ਹੈਗਾ ਤੇ ਥਰਡ ਸਾਡਾ ਸਟੈਪ ਹੈਗਾ ਤੇ ਉਹਨਾਂ ਨੂੰ ਆਪਣੇ ਰੁਜ਼ਗਾਰ ਦੇਣਾ ਤੇ ਪੈਰਾਂ ਦੇ ਉੱਤੇ ਖੜ੍ਹਾ ਕਰਨਾ।
ਇਹ ਜੀ ਬਹੁਤ ਅੱਛਾ ਉਪਰਾਲਾ ਹੈ। ਸੋ ਇਹ ਸਰਵ ਹਿਊਮੈਨਿਟੀ ਸਰਵ ਗੋਡ, ਇਹ ਮੋਹਾਲੀ ਦਾ ਚੈਰੀਟੇਬਲ ਇੰਸਟੀਚਿਊਟ ਹੈ, which is run by Navjot ji and his associates. So ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀਗਾ ਕਿ ਅਸੀਂ ਇਹਨਾਂ ਨੂੰ ਰਿਸੀਵ ਕਰੀਏ। ਸੋ ਇਹ ਸਪੈਸ਼ਲੀ ਜਿਹੜੇ ਆਪਣੇ ਸਾਡੇ ਕੋਲ ਜਿੰਨੇ ਵੀ ਇਹਨਾਂ ਦੇ ਨਾਲ ਆਏ ਨੇ ਰਨਰਸ, ਉਹਨਾਂ ਦੀਆਂ ਸਪਾਈਨ ਸਾਰੀਆਂ ਇੰਜਰਡ ਨੇ, ਸੱਠ ਪਰਸੈਂਟ ਜਿਹੜੀ ਬਾਡੀ ਇਹਨਾਂ ਦੀ ਪੈਰਾਲਾਈਜ਼ਡ ਹੈ, ਪਰ ਫਿਰ ਵੀ ਮਤਲਬ ਇਹ ਇੱਕ ਮਿਸਾਲ ਹੈ ਕਿ ਇਹਨਾਂ ਨੇ ਜੋ ਹੈ ਇੰਨੀ ਲੰਬੀ ਯਾਤਰਾ ਕੀਤੀ ਹੈ, ਜੋ ਇਹ ਮੋਹਾਲੀ ਤੋਂ ਆਏ ਨੇ, ਪੰਜ ਦਿਨਾਂ ਦੀ ਯਾਤਰਾ ਕਰਕੇ ਅੰਮ੍ਰਿ- Amritsar ਵਿਖੇ। ਸੋ ਹੁਣ ਇਸ ਤੋਂ ਬਾਅਦ ਵਿੱਚ ਇਹਨਾਂ ਨੇ ਜੀ ਦਰਬਾਰ ਸਾਹਿਬ ਨਤਮਸਤਕ ਹੋਣਾ ਹੈ, ਉਸ ਤੋਂ ਬਾਅਦ ਇਹਨਾਂ ਦੀ ਸਟੇ ਹੈ ਸਾਰਾਗੜ੍ਹੀ। ਸੋ ਇਹ ਇੱਕ ਸਾਡੇ ਵਾਸਤੇ ਵੀ ਇੱਕ ਪ੍ਰੇਰਨਾਦਾਇਕ ਸਰੋਤ ਬਣਦਾ ਹੈ ਕਿ ਜੀ ਦੇਖੋ ਵੀ ਮਤਲਬ ਭਾਵੇਂ ਸਾਡੀ ਬਾਡੀ ਅਸੀਂ ਭਾਵੇਂ ਅਸੀਂ ਨਹੀਂ ਐਪਰੀਸ਼ੀਏਟ ਨਹੀਂ ਕਰ ਪਾਉਂਦੇ ਕਿ ਅਸੀਂ ਭਾਵੇਂ ਜਿੰਨੇ ਮਰਜ਼ੀ ਹੈਲਦੀ ਐਂਡ ਹਾਰਟ ਹੈਗੇ ਹੈਗੇ ਆ, ਬਟ ਸੋ ਇਹਨਾਂ ਨੂੰ ਦੇਖ ਕੇ ਬੜਾ ਅੱਛਾ ਲੱਗਿਆ। ਸੋ ਇਦਾਂ ਦੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਨੇ ਤੇ ਇਹਨਾਂ ਦੀ ਸਪੋਰਟ ਵੀ ਕਰਨੀ ਚਾਹੀਦੀ ਹੈ। ਧੰਨਵਾਦ ਜੀ।
आपकी तरफ से कोई सहयोग किया गया?
ਹਾਂਜੀ ਹਾਂਜੀ ਬਿਲਕੁਲ, ਅਸੀਂ ਇਹਨਾਂ ਦਾ ਸਾਰਾ ਸ- ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਜੋ ਵੀ ਇਹਨਾਂ ਨੂੰ ਟ੍ਰੈਫਿਕ ਦੇ ਵਿੱਚ ਮੈਨੇਜਮੈਂਟ ਦੀ ਪ੍ਰੋਬਲਮ ਹੈ, ਜੋ ਹੁਣ ਇੱਥੇ ਰਿਸੀਵਿੰਗ ਹੈ, ਫਿਰ ਇਹਨਾਂ ਦਾ ਸਟੇ ਹੈ, ਸਾਰਾ ਕੁਝ ਉਹ ਸਾਰਾ ਪ੍ਰਸ਼ਾਸਨ ਵੱਲੋਂ ਕਰਵਾਇਆ ਜਾ ਰਿਹਾ ਹੈ।
ਇਹ ਵੇਖੋ ਜੀ, ਇਹ ਮੋਹਾਲੀ ਤੋਂ ਇਹਨਾਂ ਨੇ ਵੀਰਾਂ ਦਾ ਬਹੁਤ ਵੱਡਾ ਇੱਕ ਉਪਰਾਲਾ ਹੈ ਕਿ ਜਿਹੜੇ ਸੱਠ ਪਰਸੈਂਟ ਜਿਨ੍ਹਾਂ ਨੂੰ ਸਪਾਈਨ ਦੀ ਪ੍ਰੋਬਲਮ ਸੀਗੀ, ਉਹ ਦੋ ਸੌ ਇੱਕੀ ਕਿਲੋਮੀਟਰ ਜਿਹੜਾ ਉਹ ਪੰਜ ਸਟਾਪ ਸੀਗੇ, ਜਿਹਦਾ ਕਿ ਲਾਸਟ ਪੜਾਅ ਜਿਹੜਾ ਇੱਥੇ Amritsar ਵਿੱਚ ਸੀਗਾ। ਸੋ ਇਹਨਾਂ ਨੇ ਅੱਜ ਜਿਹੜਾ ਵੀਲ ਚੇਅਰ ਤੇ ਉੱਥੋਂ ਚੱਲ ਕੇ ਇਹ ਪੰਜ ਦਿਨ ਦਾ ਜਿਹੜਾ ਉਹ ਪੈਂਡਾ ਸੀਗਾ, ਉਹ ਤੈਅ ਕੀਤਾ ਪੰਜ ਦਿਨ ਵਿੱਚ, ਔਰ ਇੱਥੇ ਸ਼ਹਿਰ ਵਿੱਚ ਆ ਕੇ ਇੱਕ ਇਹਨਾਂ ਨੂੰ ਮੈਸੇਜ ਦਿੱਤਾ। ਅੱਜ ਇੱਕ ਦਿਨ ਹੈਗਾ ਜਿਹੜੇ ਕਿ ਅਪਾਹਿਜ ਲੋਕ ਨੇ, ਉਹਨਾਂ ਦਾ ਦਿਨ ਵੀ ਹੈਗਾ। ਉਹਨਾਂ ਵਾਸਤੇ ਇੱਕ ਮੈਸੇਜ ਹੈ ਕਿ ਜਿਹੜੇ ਲੋਕੀ ਹੌਸਲਾ ਛੱਡ ਜਾਂਦੇ ਆ, ਜਿਹੜੇ ਲੋਕ ਆਪਣੇ ਆਪਣੀ ਬਿਮਾਰੀ ਤੋਂ ਜਾਂ ਕਿਸੇ ਦੁੱਖ ਤੋਂ ਕਾਰਨ ਉਹ ਹੌਸਲਾ ਛੱਡ ਜਾਂਦੇ ਆ, ਉਹਨਾਂ ਵਾਸਤੇ ਇੱਕ ਮੈਸੇਜ ਹੈ ਕਿ ਜੇ ਇਹ ਵੀਰ ਇੰਨਾ ਸਾਈਕਲ ਚਲਾ ਕੇ ਇਹ ਉੱਥੋਂ ਤੱਕ ਟਰਾਈ ਵੀਲ ਚੇਅਰ ਤੇ ਲੈ ਕੇ ਇੱਥੇ ਆ ਸਕਦੇ ਆ, ਤੇ ਉਹ ਲੋਕ ਵੀ ਜਿਹੜੇ ਕਿ ਚੰਗੇ ਭਲੇ ਲੋਕ ਨੇ, ਜਿਹੜੇ ਆਪਣੇ ਆਪ ਨੂੰ ਨਕਾਰਾ ਜਾਂ ਹੋਰ ਸਮਝ ਨਕਾਰਾ ਸਮਝਣ ਦੇ ਆ, ਉਹਨਾਂ ਵਾਸਤੇ ਇੱਕ ਮੈਸੇਜ ਹੈ ਕਿ ਤੁਸੀਂ ਵੀ ਕੁਝ ਕਰੋ, ਕੁਝ ਬਣਨ ਦੀ ਕੋਸ਼ਿਸ਼ ਕਰੋ। ਕਿਸੇ ਵੀ ਚੀਜ਼ ਦਾ ਹੱਲ ਹੈਗਾ ਤੇ ਉਹ ਹੱਲ ਇਸੇ ਤਰ੍ਹਾਂ ਹੀ ਹੈ, ਸਮਾਜ ਵਿੱਚ ਵਿਚਰਿਆ ਹੀ ਜਾਂ ਉਹਦਾ ਇਲਾਜ ਕਰਾਏ, ਹੱਲ ਹੋ ਸਕਦਾ। ਹਾਂਜੀ, ਬਹੁਤ ਵਧੀਆ ਮੈਸੇਜ ਹੈ ਜੀ ਇਹਨਾਂ ਦਾ ਕਿ ਜਿਹੜੇ ਲੋਕਾਂ ਨੂੰ ਇੱਕ ਜਿਹੜਾ ਇਹ ਸੰਦੇਸ਼ ਦੇ ਰਹੇ ਆ, ਉਹ ਸੰਦੇਸ਼ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਹਰੇਕ ਇਨਸਾਨ ਦਾ ਜਿਹੜਾ ਫਰਜ਼ ਬਣਦਾ, ਉਹ ਮਨੁੱਖਤਾ ਦੀ ਸੇਵਾ ਬਣਿਆ ਗਿਆ, ਤੇ ਮਨੁੱਖਤਾ ਦੀ ਸੇਵਾ ਜਾਂ ਸਾਨੂੰ ਤੇ ਆਪਣੇ ਆਂਢ ਗੁਆਂਢ ਤੋਂ ਸਟਾਰਟ ਕਰ ਦੇਣੀ ਚਾਹੀਦੀ ਹੈ। ਜਿਹੜਾ ਵੀ ਤੁਹਾਨੂੰ ਅਪਾਹਜ ਲੱਗਦਾ ਜਾਂ ਜਿਹਦੀ ਕੋਈ ਤੁਸੀਂ ਹੈਲਪ ਕਰ ਸਕਦੇ, ਜਿੰਨੀ ਵੀ ਹੋ ਸਕਦੀ ਆ, ਰੋਜੀ ਰੋਟੀ ਜੋ ਕੱਪੜਾ ਜੋ ਵੀ ਦੇ ਸਕਦੇ ਹੋ, ਉਹ ਤੁਸੀਂ ਹੈਲਪ ਕਰਨੀ ਹੈ, ਉਹਦਾ ਇਲਾਜ ਕਰਾ ਸਕਦੇ, ਇਲਾਜ ਕਰਾ ਸਕਦੇ ਹੋ। ਤੇ ਸਾਂਝੀਵਾਲਤਾ ਦਾ ਸੰਦੇਸ਼ ਤੇ ਮੈਸੇਜ ਇਹੀ ਹੈ ਕਿ ਮਨੁੱਖਤਾ ਦੀ ਸਭ ਤੋਂ ਵੱਡੀ ਭਲਾਈ ਜਿਹੜੀ ਆ, ਉਹ ਇਨਸਾਨ ਹੀ ਇਨਸਾਨ ਦੀ ਕਰ ਸਕਦਾ।
Bureau report, G K R T V.